ਵੀਹ ਮਾਰਚ ਉੱਨੀ ਸੌ ਛਿਆਹਠ ਨੂੰ ਫਤਿਹਪੁਰ ਦੇ ਵਿੱਚ ਇੱਕ ਬਾਲਕ ਦਾ ਜਨਮ ਹੁੰਦਾ, ਉਹਦਾ ਨਾਂ ਰੱਖਿਆ ਜਾਂਦਾ ਕੁਲਦੀਪ। ਕੁਲਦੀਪ ਦਾ ਆਪਣੀ ਨਾਨੀ ਦੇ ਨਾਲ ਬਚਪਨ ਤੋਂ ਲੈ ਕੇ ਜਦੋਂ ਤੋਂ ਪੈਦਾ ਹੋਇਆ ਬਹੁਤ ਜ਼ਿਆਦਾ ਪਿਆਰ ਸੀ, ਕਿਉਂਕਿ ਨਾਨੀ ਦਾ ਇਹਨਾਂ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਹੁੰਦਾ। ਇਹਦੇ ਨਾਨਕੇ ਇਹਨਾਂ ਦੇ ਪਿੰਡ ਤੋਂ ਥੋੜੀ ਦੂਰੀ ਤੇ ਹੁੰਦੇ ਨੇ। ਜ਼ਿਆਦਾ ਜਿਹੜਾ ਸਮਾਂ ਕੁਲਦੀਪ ਆਪਣੀ ਨਾਨੀ ਦੇ ਨਾਲ ਹੀ ਬਤੀਤ ਕਰਦਾ, ਉੱਥੇ ਹੀ ਜ਼ਿਆਦਾ ਰਿਹਾ, ਉੱਥੇ ਹੀ ਵੱਡਾ ਹੋਇਆ ਤੇ ਜਿਹੜਾ ਇਹਦਾ ਮੇਲ ਜੋਲ ਸੀ ਉਹ ਵੀ ਉੱਥੋਂ ਦੇ ਲੋਕਾਂ ਨਾਲ ਤੇ ਆਲੇ ਦੁਆਲੇ ਦੇ ਲੋਕਾਂ ਨਾਲ ਹੀ ਇਹਦਾ ਜ਼ਿਆਦਾ ਬਣਦਾ। ਹੌਲੀ ਹੌਲੀ ਸਾਰਾ ਪਰਿਵਾਰ ਜਿਹੜਾ ਆਪਣੀ ਨਾਨੀ ਦੇ ਘਰ ਹੀ ਆ ਕੇ ਰਹਿਣਾ ਸ਼ੁਰੂ ਕਰਦਾ। ਇਸ ਪਰਿਵਾਰ ਦੇ ਵਿੱਚ ਹੀ ਸ਼ੁਰੂ ਤੋਂ ਲੈ ਕੇ ਸਰਪੰਚੀ ਰਹੀ ਸੀ। ਜਿਹੜੇ ਇਹਦੇ ਨਾਨੇ ਸੀ ਪਹਿਲਾਂ ਉਹ ਸਰਪੰਚ ਰਹੇ, ਫਿਰ ਨਾਨਾ ਰਿਹਾ। ਹੌਲੀ ਹੌਲੀ ਹੁਣ ਜਦੋਂ ਕੁਲਦੀਪ ਜੁਆਇਨ ਹੁੰਦਾ ਤਾਂ ਕਾਂਗਰਸ ਜੁਆਇਨ ਕਰਦਾ ਉੱਨੀ ਸੌ ਨੱਬੇ ਦੇ ਵਿੱਚ। ਗੱਲ ਅੱਗੇ ਚੱਲਦੀ ਹੈ, ਜਦੋਂ ਇਹ ਜਵਾਨ ਹੁੰਦਾ ਤਾਂ ਫਿਰ ਸਰਪੰਚੀ ਦਾ ਚੁਣਾਵ ਲੜਦਾ ਕੁਲਦੀਪ ਆਪ। ਇਹਨਾਂ ਦੇ ਘਰ ਤੋਂ ਵੀਹ ਪੱਚੀ ਕਦਮਾਂ ਤੇ ਇੱਕ ਹੋਰ ਘਰ ਹੁੰਦਾ, ਤਿੰਨ ਭਰਾ ਹੁੰਦੇ ਨੇ, ਉਹ ਦਬੰਗ ਕਿਸਮ ਦੇ ਕਹਿ ਲਈਏ, ਉਹਨਾਂ ਦੇ ਕਈ ਕੇਸਾਂ ਦੇ ਵਿੱਚ ਨਾਮ ਚੱਲਦਾ ਹੁੰਦਾ ਥਾਣੇ ਦੇ ਵਿੱਚ, ਤੇ ਉਹ ਕੁਲਦੀਪ ਨੂੰ ਫੁੱਲ ਸਪੋਰਟ ਕਰਦੇ ਹੁੰਦੇ ਨੇ। ਉਹ ਪਰਿਵਾਰ ਦੀ ਵੀ ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ। ਉਹ ਪੂਰੀ ਸਪੋਰਟ ਕਰਦੇ ਨੇ, ਕੁਲਦੀਪ ਸਰਪੰਚ ਬਣਦਾ। ਹੁਣ ਜਿਹੜਾ ਪੀੜ੍ਹੀਆਂ ਤੋਂ ਚੱਲਿਆ ਆ ਰਿਹਾ ਸੀ, ਇੱਕ ਨਵੀਂ ਪੀੜ੍ਹੀ ਦਾ ਯੁੱਗ ਆ ਜਾਂਦਾ ਇੱਥੇ ਤੇ ਕੁਲਦੀਪ ਇਸ ਵਿਰਾਸਤ ਨੂੰ ਅੱਗੇ ਲੈ ਕੇ ਜਾਂਦਾ, ਸਰਪੰਚ ਬਣਦਾ। ਕਾਂਗਰਸ ਨੇ ਜੁਆਇਨ ਕੀਤੀ ਸੀ, ਪਰ ਦੋ ਹਜ਼ਾਰ ਦੋ ਤੱਕ ਆਉਂਦਿਆਂ ਆਉਂਦਿਆਂ ਕੁਲਦੀਪ ਬੀਐਸਪੀ ਜੁਆਇਨ ਕਰਦਾ ਤੇ ਬੀਐਸਪੀ ਦੇ ਟਿਕਟ ਤੇ ਇਲੈਕਸ਼ਨ ਲੜਦਾ। ਇਹ ਗੱਲ ਹੈ ਉੱਤਰ ਪ੍ਰਦੇਸ਼ ਉਨਾਵ ਜ਼ਿਲ੍ਹੇ ਦੀ। ਉਨਾਵ ਜ਼ਿਲ੍ਹੇ ਦੇ ਵਿੱਚ ਪਿੰਡ ਹੁੰਦਾ ਮਾਖੀਪੁਰ, ਜਿੱਥੇ ਕੁਲਦੀਪ ਦੇ ਨਾਨਕੇ ਹੁੰਦੇ ਨੇ। ਹੁਣ ਕੁਲਦੀਪ ਜਦੋਂ ਇਲੈਕਸ਼ਨ ਲੜਦਾ ਤਾਂ ਉਹ ਜਿਹੜੇ ਤਿੰਨ ਭਰਾ ਸੀ ਇਹਦੀ ਫੁੱਲ ਸਪੋਰਟ ਕਰਦੇ ਨੇ ਤੇ ਕੁਲਦੀਪ ਸੇਂਗਰ ਇਹ ਇਲੈਕਸ਼ਨ ਜਿੱਤਦਾ, ਐਮਐਲਏ ਬਣਦਾ। ਐਮਐਲਏ ਬਣਨ ਤੋਂ ਬਾਅਦ ਹੁਣ ਇੱਥੇ ਇੱਕ ਗੱਲ ਇਹਦੇ ਦਿਮਾਗ ਦੇ ਵਿੱਚ ਆਉਂਦੀ ਹੈ ਵੀ ਜਿਹੜੇ ਉਹ ਤਿੰਨ ਭਰਾ ਸੀ ਉਹ ਥੋੜੇ ਜਿਹੇ ਕ੍ਰਿਮੀਨਲ ਟਾਈਪ ਸੀ, ਉਹਨਾਂ ਤੇ ਕਈ ਤਰ੍ਹਾਂ ਦੇ ਕੇਸ ਚੱਲਦੇ ਸੀ। ਇਹਨੂੰ ਇਹ ਸੀ ਹੁਣ ਮੈਂ ਐਮਐਲਏ ਬਣ ਚੁੱਕਿਆ ਤੇ ਇਹਨਾਂ ਦੇ ਨਾਲ ਮੇਲ ਜੋਲ ਘਟਾਉਂਦਾ ਵੀ ਲੋਕ ਕਹਿਣਗੇ ਕ੍ਰਿਮੀਨਲਾਂ ਦੇ ਨਾਲ ਘੁੰਮਦਾ, ਮੇਲ ਜੋਲ ਘਟਾਉਂਦਾ ਤੇ ਆ ਜਾਂਦਾ ਉਸ ਪਿੰਡ ਦੇ ਵਿੱਚ ਸਰਪੰਚੀ ਦਾ ਚੁਣਾਵ। ਹੁਣ ਸਰਪੰਚੀ ਦਾ ਚੁਣਾਵ ਜਦੋਂ ਆਉਂਦਾ, ਉਹਨਾਂ ਦੇ ਵਿੱਚੋਂ ਇੱਕ ਭਰਾ ਇਹਨੂੰ ਕਹਿੰਦਾ ਵੀ ਦੇਖ ਤੂੰ ਐਮਐਲਏ ਬਣ ਚੁੱਕਿਆ, ਅਸੀਂ ਤੇਰੀ ਫੁੱਲ ਸਪੋਰਟ ਕੀਤੀ, ਹੁਣ ਸਰਪੰਚ ਮੈਨੂੰ ਬਣਾ ਦੇ। ਇੱਥੇ ਕੁਲਦੀਪ ਸੇਂਗਰ ਦਾ ਕਹਿਣਾ ਹੁੰਦਾ ਵੀ ਤੂੰ ਪਿੰਡ ਦੇ ਵਿੱਚ ਜਾ ਕੇ ਪੁੱਛ ਵੀ ਲੋਕ ਤੈਨੂੰ ਚਾਹੁੰਦੇ ਨੇ ਵੀ ਤੂੰ ਸਰਪੰਚ ਬਣੇ। ਉਹ ਤੇ ਕਈ ਕੇਸ ਚੱਲਦੇ ਸੀ ਤੇ ਪਿੰਡ ਦੇ ਵੀ ਨਹੀਂ ਸੀ ਚਾਹੁੰਦੇ ਵੀ ਉਹ ਸਰਪੰਚ ਬਣੇ। ਦੂਜਾ ਕੁਲਦੀਪ ਸੇਂਗਰ ਨੂੰ ਇਹ ਸੀ ਵੀ ਜੇ ਸਰਪੰਚੀ ਇਹ ਤਾਂ ਸਾਡਾ ਖਾਨਦਾਨੀ, ਇੱਥੇ ਸਾਡੀ ਮੋਹਰ ਲੱਗੀ ਹੋਈ ਹੈ, ਸਰਪੰਚੀ ਸਾਡੀ ਹੈ, ਐਮਐਲਏ ਵੀ ਅਸੀਂ ਤੇ ਸਰਪੰਚ ਵੀ ਅਸੀਂ, ਜੇ ਇੱਕ ਵਾਰੀ ਸਰਪੰਚੀ ਚਲੀ ਗਈ ਤਾਂ ਹੋ ਸਕਦਾ ਮੁੜ ਕੇ ਨਾ ਆਵੇ। ਇੱਥੇ ਕੁਲਦੀਪ ਸੇਂਗਰ ਇਲੈਕਸ਼ਨ ਆਪਣੀ ਮਾਂ ਨੂੰ ਲੜਵਾਉਂਦਾ, ਮਾਂ ਸਰਪੰਚੀ ਦਾ ਚੁਣਾਵ ਲੜਦੀ ਹੈ। ਦੂਜੇ ਪਾਸੇ ਇਹਨਾਂ ਦੇ ਨਾਲ ਸ਼ੁਰੂ ਤੋਂ ਇੱਕ ਹੋਰ ਪਰਿਵਾਰ ਸੀ ਜਿਹੜਾ ਇਲੈਕਸ਼ਨ ਲੜਦਾ ਹੁੰਦਾ ਸੀ, ਅਕਸਰ ਉਹ ਹਾਰਦੇ ਰਹਿੰਦੇ ਸੀ ਇਹਨਾਂ ਤੋਂ, ਉਹ ਸੀ ਮਹਿੰਦਰ ਦਾ ਪਰਿਵਾਰ।
ਤੇ ਇਹ ਤਿੰਨ ਭਰਾ ਉਹ ਮਹਿੰਦਰ ਦਾ ਸਾਥ ਦਿੰਦੇ ਨੇ ਚੁਣਾਵ ਦੇ ਵਿੱਚ, ਪਰ ਇੱਥੇ ਕੁਲਦੀਪ ਸੈਂਗਰ ਦੀ ਜਿਹੜੀ ਮਾਂ ਹੁੰਦੀ ਹੈ ਉਹ ਸਰਪੰਚ ਬਣ ਜਾਂਦੀ ਹੈ, ਸਰਪੰਚੀ ਦਾ ਚੁਣਾਵ ਜਿੱਤ ਜਾਂਦੀ ਹੈ। ਪਰ ਸਰਪੰਚੀ ਦੇ ਦੌਰਾਨ ਉੱਥੇ ਲੜਾਈ ਹੁੰਦੀ ਹੈ ਕੁਲਦੀਪ ਸੈਂਗਰ ਦੇ ਭਰਾਵਾਂ ਦੀ ਤੇ ਇਹ ਜਿਹੜੇ ਤਿੰਨ ਭਰਾ ਸੀ ਇਹਨਾਂ ਤੋਂ ਸਭ ਤੋਂ ਛੋਟੇ ਭਰਾ ਨਾਲ ਉੱਥੇ ਮਾਰਪੀਟ ਵੀ ਇਹਦੀ ਕੀਤੀ ਜਾਂਦੀ ਹੈ, ਇਹਨੂੰ ਕੁੱਟਿਆ ਜਾਂਦਾ ਹੈ। ਹੁਣ ਭਰਾ ਜਿਹੜਾ ਸੀ ਉਹ ਐਮਐਲਏ ਸੀ, ਉੱਥੇ ਪੁਲਿਸ ਪਹੁੰਚਦੀ ਹੈ ਤੇ ਉਹਦੀ ਕੋਈ ਗੱਲ ਨਹੀਂ ਸੁਣੀ ਜਾਂਦੀ, ਐਮਐਲਏ ਦੇ ਭਰਾਵਾਂ ਦੀ ਸੁਣੀ ਜਾਂਦੀ ਹੈ। ਉਸ ਬੰਦੇ ਨੂੰ ਜਿਹਨੂੰ ਕੁੱਟਿਆ ਸੀ ਉਹਨੂੰ ਹੀ ਫੜ ਲਿਆ ਜਾਂਦਾ ਹੈ ਤੇ ਕੁਲਦੀਪ ਸੈਂਗਰ ਦੇ ਭਰਾ ਤੇ ਉਹਦੇ ਨਾਲ ਜਿਹੜੇ ਹੋਰ ਹਮਾਇਤੀ ਹੁੰਦੇ ਨੇ ਉਹ ਜਾ ਕੇ ਪੁਲਿਸ ਨੂੰ ਇੱਕ ਰਿਵਾਲਵਰ ਦਿੰਦੇ ਨੇ ਤੇ ਤਿੰਨ ਕਾਰਤੂਸ ਦਿੰਦੇ ਨੇ। ਉਹਨਾਂ ਦਾ ਕਹਿਣਾ ਸੀ ਵੀ ਇਹਦੇ ਨਾਲ ਸਾਡੇ ਤੇ ਨੇ ਹਮਲਾ ਕੀਤਾ, ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਉਹਦੇ ਤੇ ਨਾਲ ਦੀ ਨਾਲ ਪਰਚਾ ਦਰਜ ਕਰ ਦਿੱਤਾ ਜਾਂਦਾ, ਤਿੰਨ ਸੌ ਸੱਤ ਦਾ ਕੇਸ ਪੈਂਦਾ ਤੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਇੱਥੇ ਪੁਲਿਸ ਨੇ ਨਾ ਤਾਂ ਅਸਲਾ ਬਰਾਮਦ ਕੀਤਾ, ਨਾ ਉਹਨਾਂ ਨੇ ਕੋਈ ਇਨਵੈਸਟੀਗੇਸ਼ਨ ਕੀਤੀ ਵੀ ਇਹ ਇਹਦਾ ਸੀ, ਕਿੰਨੇ ਕੁੱਟਿਆ ਕਿੰਨੇ ਮਾਰਿਆ। ਸਿਰਫ ਇੱਕ ਐਮਐਲਏ ਦੇ ਕਹਿਣ ਤੇ ਇਹ ਸਾਰਾ ਪਰਚਾ ਦਰਜ ਹੋ ਜਾਂਦਾ ਤੇ ਬੰਦੇ ਨੂੰ ਅੰਦਰ ਕਰ ਦਿੱਤਾ ਜਾਂਦਾ। ਇੱਥੋਂ ਇਹਨਾਂ ਦੀ ਦੁਸ਼ਮਣੀ ਦੀ ਸ਼ੁਰੂਆਤ ਹੋ ਜਾਂਦੀ ਹੈ। ਦੋ ਹਜ਼ਾਰ ਦੋ ਦੇ ਵਿੱਚ ਬੀਐਸਪੀ ਤੋਂ ਟਿਕਟ ਲੈ ਕੇ ਐਮਐਲਏ ਬਣੇ ਸੀ, ਪਰ ਦੋ ਹਜ਼ਾਰ ਸੱਤ ਆਉਂਦਿਆਂ ਆਉਂਦਿਆਂ ਇਹ ਸਮਾਜਵਾਦੀ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ, ਉੱਥੋਂ ਇਲੈਕਸ਼ਨ ਲੜਦੇ ਨੇ। ਉਨਾਵ ਜ਼ਿਲ੍ਹੇ ਦਾ ਹੀ ਇੱਕ ਹਲਕਾ ਪੈਂਦਾ ਬਾਂਗਰਮਊ, ਉੱਥੋਂ ਫਿਰ ਇਹ ਐਮਐਲਏ ਜਿੱਤਦੇ ਨੇ। ਤੇ ਇਹ ਪਰਿਵਾਰਾਂ ਦੇ ਵਿੱਚ ਜਿਹੜੀ ਦੁਸ਼ਮਣੀ ਸੀ ਇਹ ਵੱਧਦੀ ਜਾਂਦੀ ਹੈ। ਇਹਨਾਂ ਤਿੰਨਾਂ ਭਰਾਵਾਂ ਤੇ ਲਗਾਤਾਰ ਪਰਚੇ ਕਰਵਾਏ ਜਾਂਦੇ ਨੇ, ਕਿਸੇ ਦਾ ਕਿਸੇ ਤਹਿਤ, ਕਦੇ ਦਾ ਕਿਸੇ ਤਹਿਤ। ਜਦੋਂ ਇਹ ਵਿਧਾਇਕ ਨਹੀਂ ਬਣਦਾ ਉਦੋਂ ਉਹਨਾਂ ਤੇ ਕੋਈ ਤਿੰਨ ਚਾਰ ਪਰਚੇ ਸੀ, ਪਰ ਜਦੋਂ ਇਹ ਐਮਐਲਏ ਬਣਦਾ ਆਪਣੀ ਪਾਵਰ ਦਾ ਇਸਤੇਮਾਲ ਕਰਦਾ, ਉਹਨਾਂ ਦੇ ਉੱਤੇ ਅਣਗਿਣਤ ਪਰਚੇ ਹੋ ਜਾਂਦੇ ਨੇ। ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਭਗਵੰਤ ਨਗਰ ਤੋਂ ਇਲੈਕਸ਼ਨ ਲੜਦਾ ਸਮਾਜਵਾਦੀ ਪਾਰਟੀ ਤੇ, ਫਿਰ ਐਮਐਲਏ ਬਣਦਾ। ਪਾਰਟੀਆਂ ਬਦਲਦਾ ਪਰ ਆਈ ਵਾਰ ਵਿਧਾਇਕ ਬਣਦਾ, ਐਮਐਲਏ ਬਣਦਾ, ਇਹਦਾ ਜਲਵਾ ਉਸੇ ਤਰੀਕੇ ਬਰਕਰਾਰ ਰਹਿੰਦਾ। ਹੁਣ ਤਿੰਨ ਵਾਰੀ ਐਮਐਲਏ ਬਣਦਾ ਤੇ ਜਲਵਾ ਪੂਰੇ ਜ਼ਿਲ੍ਹੇ ਦੇ ਵਿੱਚ ਇਹਦਾ ਹੁੰਦਾ, ਪੂਰਾ ਬਾਹੂਬਲੀ ਹੁੰਦਾ ਇੱਕ ਤਰ੍ਹਾਂ ਦਾ ਨਾਲ। ਜਿਹੜੇ ਇਹਦੇ ਛੋਟੇ ਭਰਾ ਨੇ ਉਹ ਲੋਕਾਂ ਤੇ ਅਤਿਆਚਾਰ, ਆਪਣਾ ਧੱਕਾ, ਜ਼ਮੀਨਾਂ ਤੇ ਕਬਜ਼ੇ, ਉਹ ਸਾਰਾ ਕੁਝ ਉਹਨਾਂ ਦਾ ਵੀ ਚੱਲਦਾ ਰਹਿੰਦਾ। ਨਾਲ ਨਾਲ ਇਹ ਪਰਿਵਾਰ ਦੇ ਨਾਲ ਦੁਸ਼ਮਣੀ। ਹੁਣ ਇੱਕ ਭਰਾ ਨੂੰ ਅੰਦਰ ਕਰਵਾਇਆ, ਉਹਦੀ ਜ਼ਮਾਨਤ ਹੁੰਦੀ ਹੈ, ਬਾਹਰ ਆਉਂਦਾ ਤੇ ਦੂਜੇ ਭਰਾ ਨੂੰ ਇੱਕ ਹੋਰ ਪਿੰਡ ਦੇ ਵਿੱਚ ਉੱਤੇ ਇਲਜ਼ਾਮ ਲੱਗਦਾ ਵੀ ਉਹ ਇੱਕ ਲੜਕੀ ਨੂੰ ਕਿਤੇ ਵੇਚਦਾ ਹੁੰਦਾ, ਪਰ ਲੋਕਾਂ ਵੱਲੋਂ ਫੜ ਲਿਆ ਜਾਂਦਾ, ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ। ਇੱਥੇ ਪਰਿਵਾਰ ਦਾ ਆਰੋਪ ਹੁੰਦਾ ਵੀ ਐਸਾ ਨਾ ਤਾਂ ਕੋਈ ਕੇਸ ਸੀ ਨਾ ਕੁਝ ਵੀ ਸੀ, ਇਹ ਸਿਰਫ ਕੁਲਦੀਪ ਸੈਂਗਰ ਦੇ ਕਹਿਣ ਤੇ ਸਾਰਾ ਕੁਝ ਹੋਇਆ, ਪਰਚਾ ਵੀ ਦਰਜ ਹੋਇਆ ਤੇ ਕੁਲਦੀਪ ਸੈਂਗਰ ਦੇ ਬੰਦੇ ਹੀ ਕੁੱਟਣ ਵਾਲੇ ਸੀ, ਇਹਨਾਂ ਨੇ ਕੁੱਟ-ਕੁੱਟ ਕੇ ਮਾਰਿਆ, ਪਰ ਉਹਨਾਂ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਪਰਿਵਾਰਾਂ ਦੀ ਜਿਹੜੀ ਦੁਸ਼ਮਣੀ ਹੈ ਉਹ ਵੱਧ ਚੁੱਕੀ ਸੀ। ਇੱਕ ਪਰਿਵਾਰ ਕਮਜ਼ੋਰ ਸੀ, ਦੂਜਾ ਦਿਨੋਂ ਦਿਨ ਪਾਵਰਫੁਲ ਹੁੰਦਾ ਜਾਂਦਾ। ਇਸੇ ਦੌਰਾਨ ਫਿਰ ਦੁਬਾਰਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆਉਂਦੇ ਨੇ। ਉਸ ਇਲੈਕਸ਼ਨ ਦੇ ਵਿੱਚ ਕੁਲਦੀਪ ਸੈਂਗਰ ਚਾਹੁੰਦਾ ਸੀ ਵੀ ਉਹਦੇ ਘਰ ਤੋਂ ਕੋਈ ਜ਼ਿਲ੍ਹਾ ਪ੍ਰੀਸ਼ਦ ਦੀ ਚੁਣਾਵ ਲੜੇ, ਪਰ ਦੂਜੇ ਪਾਸੇ ਸਮਾਜਵਾਦੀ ਪਾਰਟੀ ਆਪਣਾ ਕੈਂਡੀਡੇਟ ਹੋਰ ਖੜਾ ਕਰਦੀ ਹੈ। ਕੁਲਦੀਪ ਸੈਂਗਰ ਉਹਦੇ ਖਿਲਾਫ ਆਪਣੀ ਪਤਨੀ ਨੂੰ ਇਲੈਕਸ਼ਨ ਲੜਵਾਉਂਦਾ। ਉਹਦੀ ਪਤਨੀ ਹਾਲਾਂਕਿ ਇਲੈਕਸ਼ਨ ਜਿੱਤ ਜਾਂਦੀ ਹੈ, ਪਰ ਸਮਾਜਵਾਦੀ ਪਾਰਟੀ ਦੀਆਂ ਅੱਖਾਂ ਦੀ ਕਿਰਕਰੀ ਬਣ ਜਾਂਦਾ ਕੁਲਦੀਪ ਸੈਂਗਰ। ਤੇ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਆਉਂਦਿਆਂ ਆਉਂਦਿਆਂ ਕੁਲਦੀਪ ਸੈਂਗਰ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦਾ ਤੇ ਫਿਰ ਦੁਬਾਰਾ ਇਲੈਕਸ਼ਨ ਲੜਦਾ, ਫਿਰ ਐਮਐਲਏ ਬਣਦਾ। ਲਗਾਤਾਰ ਚਾਰ ਵਾਰ ਐਮਐਲਏ ਬਣਦਾ ਕੁਲਦੀਪ ਸੈਂਗਰ। ਪਾਵਰ ਪੂਰੀ ਹੁੰਦੀ ਹੈ, ਪੁਲਿਸ ਵਾਲਾ ਕੋਈ ਅੱਗੇ ਬੋਲਦਾ ਨਹੀਂ, ਕੋਈ ਅਫਸਰ ਨਹੀਂ ਬੋਲਦਾ। ਉਨਾਵ ਜ਼ਿਲ੍ਹੇ ਦੇ ਵਿੱਚ ਪੂਰੀ ਹਕੂਮਤ ਹੁੰਦੀ ਹੈ ਕੁਲਦੀਪ ਸੈਂਗਰ ਦੀ। ਇਹਨਾਂ ਤਿੰਨਾਂ ਭਰਾਵਾਂ ਦੇ ਵਿੱਚੋਂ ਜਿਹੜਾ ਵਿਚਕਾਰਲਾ ਹੁੰਦਾ, ਉਹਦੀ ਬੇਟੀ ਚਾਰ ਜੂਨ ਦੋ ਹਜ਼ਾਰ ਸਤਾਰਾਂ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ। ਉੱਥੇ ਜਾ ਕੇ ਰਿਪੋਰਟ ਲਿਖਵਾਈ ਜਾਂਦੀ ਹੈ ਵੀ ਉਹਨੂੰ ਅਗਵਾ ਕੀਤਾ ਗਿਆ ਤੇ ਉਹਦੇ ਨਾਲ ਰੇਪ ਕੀਤਾ ਗਿਆ। ਪੁਲਿਸ ਰਿਪੋਰਟ ਦਰਜ ਕਰਦੀ ਹੈ। ਲੜਕੀ ਉਹ ਨਾਬਾਲਗ ਹੁੰਦੀ ਹੈ ਤੇ ਉਹਦੇ ਵੱਲੋਂ ਜਦੋਂ ਨਾਮ ਲਿਖਵਾਇਆ ਜਾਂਦਾ ਰੇਪ ਕਰਨ ਵਾਲੇ ਦਾ, ਤਾਂ ਪੁਲਿਸ ਵਾਲੇ ਨਾਮ ਲਿਖਣ ਤੋਂ ਇਨਕਾਰ ਕਰ ਦਿੰਦੇ ਨੇ। ਉਹ ਨਾਮ ਹੁੰਦਾ ਹੈ ਕੁਲਦੀਪ ਸੈਂਗਰ ਦਾ। ਪੁਲਿਸ ਵਾਲੇ ਨਾਮ ਨਹੀਂ ਲਿਖਦੇ, ਉਹਨੂੰ ਸਮਝਾ ਬੁਝਾ ਕੇ ਕਿਸੇ ਵੀ ਤਰੀਕੇ ਘਰ ਭੇਜ ਦਿੱਤਾ ਜਾਂਦਾ। ਇਸ ਘਟਨਾ ਨੂੰ ਸੱਤ ਦਿਨ ਬੀਤਦੇ ਨੇ। ਇੰਨੇ ਦੌਰਾਨ ਇਹ ਜਿਹੜੀ ਖਬਰ ਸੀ ਇਹ ਕੁਲਦੀਪ ਸੈਂਗਰ ਤੱਕ ਪਹੁੰਚਦੀ ਵੀ ਉਹਨਾਂ ਦੇ ਖਿਲਾਫ ਕੋਈ ਲੜਕੀ ਰੇਪ ਦਾ ਕੇਸ ਲਿਖਵਾਉਣ ਆਈ ਸੀ। ਹੁਣ ਇਹਨਾਂ ਨੂੰ ਪਤਾ ਲੱਗਦਾ। ਗਿਆਰਾਂ ਤਰੀਕ ਨੂੰ ਉਹ ਲੜਕੀ ਪਿੰਡ ਦੇ ਵਿੱਚੋਂ ਗਾਇਬ ਹੋ ਜਾਂਦੀ ਹੈ। ਬਾਰਾਂ ਤਰੀਕ ਨੂੰ, ਕਿਉਂਕਿ ਪਰਿਵਾਰ ਪਹਿਲਾਂ ਲੱਭਦਾ, ਪਿੰਡ ਦੇ ਵਿੱਚ ਰੌਲਾ ਪੈ ਜਾਂਦਾ, ਬਾਰਾਂ ਤਰੀਕ ਨੂੰ ਉਸ ਲੜਕੀ ਦੀ ਮਾਂ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ ਤੇ ਉੱਥੇ ਜਾ ਕੇ ਫਿਰ ਰਿਪੋਰਟ ਲਿਖਾਈ ਜਾਂਦੀ ਹੈ ਤੇ ਇਹ ਵੀ ਕਿਹਾ ਜਾਂਦਾ ਵੀ ਚਾਰ ਜੂਨ ਨੂੰ ਉਹ ਲੜਕੀ ਤੁਹਾਡੇ ਕੋਲ ਆਈ ਸੀ, ਉਹਨੇ ਆਪਣੇ ਨਾਲ ਜਿਹੜਾ ਉਹਦੇ ਨਾਲ ਰੇਪ ਹੁੰਦਾ ਰਿਪੋਰਟ ਲਿਖਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਉਹ ਰਿਪੋਰਟ ਨਹੀਂ ਲਿਖੀ ਤੇ ਗਿਆਰਾਂ ਤਰੀਕ ਨੂੰ ਉਹ ਲੜਕੀ ਗਾਇਬ ਹੋ ਜਾਂਦੀ ਹੈ ਤੇ ਉਹਦਾ ਸ਼ੱਕ ਫਿਰ ਕੁਲਦੀਪ ਸੈਂਗਰ ਤੇ ਜ਼ਾਹਿਰ ਕੀਤਾ ਜਾਂਦਾ ਹੈ। ਹੁਣ ਪੁਲਿਸ ਉਹਨੂੰ ਲੱਭਦੀ ਹੈ ਤੇ ਇੱਕ ਹਫ਼ਤੇ ਬਾਅਦ ਉਹ ਲੜਕੀ ਨੇੜੇ ਇੱਕ ਪਿੰਡ ਹੁੰਦਾ ਆਲੀਆ, ਉੱਥੋਂ ਬਰਾਮਦ ਕੀਤੀ ਜਾਂਦੀ ਹੈ। ਫਿਰ ਉਹਦੇ ਬਿਆਨ ਲਏ ਜਾਂਦੇ ਨੇ ਤੇ ਬਿਆਨਾਂ ਦੇ ਵਿੱਚ ਲੜਕੀ ਦਾ ਕਹਿਣਾ ਸੀ ਵੀ ਉਹਨੂੰ ਮਾਰਿਆ ਕੁੱਟਿਆ ਗਿਆ ਤੇ ਇਹ ਸਾਰਾ ਕੁਝ ਕੁਲਦੀਪ ਸੈਂਗਰ ਦੇ ਕਹਿਣ ਤੇ ਕੁਲਦੀਪ ਸੈਂਗਰ ਦੇ ਬੰਦਿਆਂ ਨੇ ਕੀਤਾ। ਪਰ ਪਰਚੇ ਦੇ ਵਿੱਚ ਫਿਰ ਕੁਲਦੀਪ ਸੈਂਗਰ ਦਾ ਨਾਮ ਕਿਤੇ ਵੀ ਨਹੀਂ ਹੁੰਦਾ, ਅਣਪਛਾਤੇ ਬੰਦਿਆਂ ਦਾ ਹੁੰਦਾ। ਤਿੰਨ ਵਾਰੀ ਰਿਪੋਰਟ ਲਿਖਾਈ ਜਾਂਦੀ ਹੈ ਪਰ ਕੁਲਦੀਪ ਸੈਂਗਰ ਦਾ ਕਿਤੇ ਵੀ ਨਾਮ ਨਹੀਂ ਲਿਖਿਆ ਜਾਂਦਾ। ਹੁਣ ਇੱਥੇ ਇਹ ਹੁੰਦਾ ਹੈ, ਇਹਨਾਂ ਨੂੰ ਲੱਗਦਾ ਵੀ ਇੱਥੇ ਰਿਪੋਰਟ ਪੁਲਿਸ ਇਹਨਾਂ ਦੀ ਨਹੀਂ ਲਿਖਣੀ, ਇਹਦੀ ਚੱਲਦੀ ਹੈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ। ਫਿਰ ਉਸੇ ਪਿੰਡ ਦੇ ਵਿੱਚ ਜਿਹੜਾ ਮਹਿੰਦਰ ਸਿੰਘ ਸੀ, ਜਿਹਦਾ ਪਰਿਵਾਰ ਇਹਦੇ ਨਾਲ ਇਲੈਕਸ਼ਨ ਲੜਦਾ ਸੀ, ਮਹਿੰਦਰ ਵਕੀਲ ਹੁੰਦਾ, ਉਹ ਕਹਿੰਦਾ ਵੀ ਜੇ ਪੁਲਿਸ ਵਾਲੇ ਇਹ ਰਿਪੋਰਟ ਨਹੀਂ ਲਿਖਦੇ ਤਾਂ ਤੁਸੀਂ ਕੋਰਟ ਦੇ ਵਿੱਚ ਜਾਓ, ਕੋਰਟ ਆਰਡਰ ਕਰੇਗਾ ਤਾਂ ਪੁਲਿਸ ਨੂੰ ਇਹਦੇ ਖਿਲਾਫ ਐਫ ਆਈ ਆਰ ਲਿਖਣੀ ਪਏਗੀ। ਚਾਰ ਜੂਨ ਨੂੰ ਕੁੜੀ ਰਿਪੋਰਟ ਲਿਖਾਉਣ ਜਾਂਦੀ ਹੈ, ਨਹੀਂ ਲਿਖੀ ਜਾਂਦੀ। ਗਿਆਰਾਂ ਨੂੰ ਕੁੜੀ ਗਾਇਬ ਹੋ ਜਾਂਦੀ ਹੈ। ਹਫ਼ਤੇ ਬਾਅਦ ਲੜਕੀ ਮਿਲਦੀ ਹੈ। ਉਸ ਤੋਂ ਬਾਅਦ ਪੁਲਿਸ ਵੱਲੋਂ ਉਹਦੇ ਪਰਿਵਾਰ ਤੇ, ਉਹਦੇ ਚਾਚੇ ਤੇ ਤੇ ਉਹਦੇ ਪਿਓ ਤੇ ਕਈ ਤਰ੍ਹਾਂ ਦੇ ਕੇਸ ਪਾ ਦਿੱਤੇ ਜਾਂਦੇ ਨੇ ਤੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਵੀ ਇਹ ਰਿਪੋਰਟ ਲਿਖਾਉਣ ਦੇ ਖਿਲਾਫ, ਵੀ ਇਹ ਰਿਪੋਰਟ ਨਾ ਲਿਖਾ, ਨਹੀਂ ਤੇ ਤੁਹਾਡੇ ਪਰਿਵਾਰ ਨਾਲ ਬਹੁਤ ਬੁਰੀ ਹੋਏਗੀ। ਪਰ ਲੜਕੀ ਨਹੀਂ ਮੰਨਦੀ। ਅਖੀਰ ਲੜਕੀ, ਲੜਕੀ ਦੀ ਮਾਂ ਤੇ ਲੜਕੀ ਦਾ ਪਿਤਾ ਫਰਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਲਾਹਾਬਾਦ ਕੋਰਟ ਪਹੁੰਚਦੇ ਨੇ। ਉੱਥੇ ਜਾ ਕੇ ਅਪੀਲ ਕੀਤੀ ਜਾਂਦੀ ਹੈ ਤੇ ਇਹਦੀ ਸੁਣਵਾਈ ਜਿਹੜੀ ਹੋਣੀ ਸੀ ਉਹ ਤਿੰਨ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ। ਹੁਣ ਉਸ ਦਿਨ ਪਹੁੰਚਦੇ ਨੇ, ਪਰ ਉਸ ਦਿਨ ਸੁਣਵਾਈ ਨਹੀਂ ਹੁੰਦੀ, ਫੈਸਲਾ ਹੋ ਸਕਦਾ ਅਗਲੇ ਦਿਨ ਆਉਣਾ ਸੀ। ਪਰ ਤਿੰਨ ਅਪ੍ਰੈਲ ਨੂੰ ਹੀ ਜਦੋਂ ਇਹ ਕੋਰਟ ਤੋਂ ਵਾਪਸ ਆਉਂਦੇ ਨੇ, ਕੁਝ ਬੰਦੇ ਆਉਂਦੇ ਨੇ, ਪਿਓ ਦੇ ਨਾਲ ਮਾਰਕੁੱਟ ਕੀਤੀ ਜਾਂਦੀ ਹੈ। ਉਹਨੂੰ ਮਾਰਨ ਕੁੱਟਣ ਤੋਂ ਬਾਅਦ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਬਕਾਇਦਾ ਪੁਲਿਸ ਸਟੇਸ਼ਨ ਲਿਆ ਕੇ ਉਹਦੀ ਮਾਰਕੁੱਟ ਕੀਤੀ ਜਾਂਦੀ ਹੈ ਤੇ ਉਹਦੇ ਤੇ ਵੀ ਇੱਕ ਆਰਮਸ ਐਕਟ ਦਾ ਪਰਚਾ ਪਾ ਦਿੱਤਾ ਜਾਂਦਾ ਵੀ ਇਹਦੇ ਕੋਲ ਹਥਿਆਰ ਸੀ, ਇਹਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇੰਨੀ ਅੰਧੇਰਗਰਦੀ ਹੁੰਦੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਕੇ ਫਟਾਫਟ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਵੀ ਲੈ ਲਿਆ ਜਾਂਦਾ ਹੈ। ਇੱਥੇ ਇਲਜ਼ਾਮ ਇਹ ਹੁੰਦਾ ਵੀ ਉਹਨੂੰ ਮਾਰਿਆ ਕੁੱਟਿਆ ਵੀ ਜਾਂਦਾ ਤੇ ਕੁਲਦੀਪ ਸੈਂਗਰ ਦੇ ਭਰਾਵਾਂ ਵੱਲੋਂ ਵੀ ਕੁੱਟਿਆ ਜਾਂਦਾ। ਪਰਿਵਾਰ ਜਾ ਕੇ ਪੁਲਿਸ ਦੇ ਮਿੰਨਤ ਤਰਲੇ ਕਰਦਾ ਵੀ ਇਹਨੂੰ ਛੱਡ ਦਿੱਤਾ ਜਾਏ, ਇਹਦਾ ਕੋਈ ਕਸੂਰ ਨਹੀਂ, ਇਹ ਸਾਰਾ ਕੁਝ ਗਲਤ ਹੈ। ਪਰ ਕਰਨ ਵਾਲੀ ਪੁਲਿਸ ਸੀ, ਛੱਡਣਾ ਕਿਹਨੇ ਸੀ। ਉਹਨੂੰ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਪਰਿਵਾਰ ਨੂੰ ਇਹ ਲੱਗਦਾ, ਖਾਸ ਕਰ ਉਹ ਲੜਕੀ ਨੂੰ ਇਹ ਲੱਗਦਾ ਵੀ ਨਾ ਤਾਂ ਮੈਨੂੰ ਇਨਸਾਫ ਮਿਲਣਾ, ਨਾ ਮੇਰੀ ਰਿਪੋਰਟ ਹੋਣੀ ਹੈ, ਕਿਤੇ ਕਿਤੇ ਕੁਝ ਵੀ ਨਹੀਂ ਹੋਣਾ। ਤੇ ਫਿਰ ਅੱਠ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਉਹ ਲੜਕੀ ਹੁਣ ਉਹ ਸੋਚਦੀ ਹੈ ਵੀ ਜਦੋਂ ਕੁਝ ਮਿਲਣਾ ਹੀ ਨਹੀਂ, ਇਨਸਾਫ ਨਹੀਂ ਮਿਲਣਾ, ਕੁਝ ਵੀ ਨਹੀਂ ਹੋਣਾ, ਤਾਂ ਫਿਰ ਮੇਰਾ ਜਿਉਣ ਦਾ ਕੋਈ ਫਾਇਦਾ ਨਹੀਂ, ਤੇ ਉਹ ਖੁਦਕੁਸ਼ੀ ਕਰੇਗੀ। ਪਰ ਖੁਦਕੁਸ਼ੀ ਚੁੱਪ ਚਪੀਤੇ ਨਹੀਂ ਕਰੇਗੀ, ਉਹ ਖੁਦਕੁਸ਼ੀ ਕਰੇਗੀ ਇਸ ਪ੍ਰਦੇਸ਼ ਦਾ ਜਿਹੜਾ ਸਰਪੰਚ ਹੈ, ਮੁੱਖ ਮੰਤਰੀ ਹੈ ਅਦਿੱਤਿਆਨਾਥ ਜੋਗੀ, ਉਹਦੇ ਘਰ ਦੇ ਸਾਹਮਣੇ। ਹੁਣ ਇਹ ਘੋਸ਼ਣਾ ਕਰਦੀ ਹੈ, ਅੱਠ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਉੱਥੇ ਪਹੁੰਚਦੀ ਹੈ, ਘਰ ਦੇ ਅੱਗੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਪੁਲਿਸ ਵਾਲਿਆਂ ਵੱਲੋਂ ਫੜ ਲਿਆ ਜਾਂਦਾ ਹੈ। ਹੁਣ ਜਦੋਂ ਇਹ ਘਟਨਾ ਇੱਕ ਮੁੱਖ ਮੰਤਰੀ ਦੇ ਘਰ ਦੇ ਸਾਹਮਣੇ ਹੁੰਦੀ ਹੈ ਤਾਂ ਫਿਰ ਇਹਦੀ ਜਿਹੜੀ ਨਿਗਾਹ ਹੈ ਮੀਡੀਆ ਦੀ ਉੱਤੇ ਪੈਂਦੀ ਹੈ। ਇਦੋਂ ਪਹਿਲਾਂ ਇਹ ਖਬਰ ਸਾਰੀ ਪਿੰਡ, ਪਿੰਡ ਤੋਂ ਥਾਣੇ ਤੱਕ ਹੀ ਸੀਮਤ ਸੀ, ਪਰ ਹੁਣ ਮੀਡੀਆ ਨੂੰ ਜਦੋਂ ਪਤਾ ਲੱਗਦਾ ਤਾਂ ਫਿਰ ਦੇਸ਼ ਦੇ ਜਿਹੜੇ ਵੱਡੇ ਵੱਡੇ ਚੈਨਲ ਨੇ ਉਹ ਭੱਜਦੇ ਨੇ ਉਨਾਵ ਵੱਲ ਨੂੰ। ਉਨਾਵ ਪਹੁੰਚਦੇ ਨੇ, ਲੜਕੀ ਦੇ ਬਿਆਨ ਲਏ ਜਾਂਦੇ ਨੇ, ਇੰਟਰਵਿਊ ਲਈ ਜਾਂਦੀ ਹੈ। ਤੇ ਹੁਣ ਜਦੋਂ ਐਡਾ ਵੱਡੇ ਲੈਵਲ ਤੇ ਖਬਰ ਫੈਲਦੀ ਹੈ, ਸਰਕਾਰ ਤੇ ਦਬਾਅ ਬਣਦਾ, ਤੇ ਫਿਰ ਉਸ ਲੜਕੀ ਦੀ ਰਿਪੋਰਟ ਲਿਖੀ ਜਾਂਦੀ ਹੈ, ਪਰ ਗ੍ਰਿਫਤਾਰ ਕਿਸੇ ਨੂੰ ਨਹੀਂ ਕੀਤਾ ਜਾਂਦਾ। ਪਰ ਇੱਥੇ ਹੀ ਇਹਦੇ ਦੁੱਖਾਂ ਦਾ ਅੰਤ ਨਹੀਂ ਹੁੰਦਾ। ਨੌ ਅਪ੍ਰੈਲ ਨੂੰ ਇਹਦੇ ਪਿਤਾ ਦੀ ਜੇਲ੍ਹ ਦੇ ਵਿੱਚ ਮੌਤ ਹੋ ਜਾਂਦੀ ਹੈ। ਹੁਣ ਹਾਹਾਕਾਰ ਮੱਚਦੀ ਹੈ। ਪਿਓ ਨੂੰ ਜੇਲ੍ਹ ਤੋਂ ਲਿਆਂਦਾ ਜਾਂਦਾ, ਜਦੋਂ ਪੋਸਟਮਾਰਟਮ ਕੀਤਾ ਜਾਂਦਾ ਉਹਦੇ ਉੱਤੇ ਚੌਦਾਂ ਜ਼ਖਮ ਹੁੰਦੇ ਨੇ।
ਤੇ ਮੌਤ ਦਾ ਕਾਰਨ ਹੁੰਦਾ ਉਹਦੀ ਜਿਹੜੀਆਂ ਆਂਤ ਉਹ ਫਟ ਚੁੱਕੀ ਸੀ, ਕਿਉਂਕਿ ਉਹਨੂੰ ਇੰਨਾ ਕੁੱਟਿਆ ਜਾਂਦਾ ਹੈ, ਇੰਨਾ ਕੁੱਟਿਆ ਜਾਂਦਾ ਹੈ, ਉਹ ਦਰਦ ਨਾਲ ਕਰਾਂਦਾ, ਉਹ ਰੋਂਦਾ ਵੀ ਉਹਨੂੰ ਦਰਦ ਹੁੰਦਾ, ਪਰ ਨਾ ਤਾਂ ਉਹਦਾ ਕੋਈ ਮੈਡੀਕਲ ਹੁੰਦਾ, ਨਾ ਕੋਈ ਡਾਕਟਰ ਵੱਲੋਂ ਚੈੱਕ ਕੀਤਾ ਜਾਂਦਾ, ਉਹਨੂੰ ਸਿੱਧਾ ਜੇਲ੍ਹ ਭੇਜ ਦਿੱਤਾ ਜਾਂਦਾ। ਤੇ ਉੱਥੇ ਉਹਦੀ ਤਬੀਅਤ ਖਰਾਬ ਹੁੰਦੀ ਹੈ ਤੇ ਆਂਤ ਫਟਣ ਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਫਿਰ ਇੱਥੇ ਹੁਣ ਸਰਕਾਰ ਕੀ ਕਰਦੀ ਹੈ? ਸਰਕਾਰ ਤੇ ਪ੍ਰੈਸ਼ਰ ਹੁੰਦਾ ਤੇ ਇਹ ਕੇਸ ਸੀਬੀਆਈ ਨੂੰ ਸੌਂਪ ਦਿੱਤਾ ਜਾਂਦਾ। ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੁੰਦੀ। ਹੁਣ ਜਿਵੇਂ ਹੀ ਇਹ ਕੇਸ ਸੀਬੀਆਈ ਕੋਲ ਜਾਂਦਾ, ਸੀਬੀਆਈ ਕੁਲਦੀਪ ਸਿੰਘ ਸੈਂਗਰ ਨੂੰ ਸੰਮਣ ਭੇਜਦੀ ਹੈ, ਉਹਨੂੰ ਬੁਲਾਇਆ ਜਾਂਦਾ। ਜਦੋਂ ਪਹੁੰਚਦੇ ਨੇ, ਉਹਦੇ ਨਾਲ ਪੁੱਛਗਿੱਛ ਹੁੰਦੀ ਹੈ, ਤਾਂ ਸੀਬੀਆਈ ਪਹਿਲੇ ਝਟਕੇ ਦੇ ਵਿੱਚ ਸੀਬੀਆਈ ਨੂੰ ਪਤਾ ਲੱਗ ਜਾਂਦਾ ਹੈ, ਸਵਾਲ ਜਵਾਬ ਜਦੋਂ ਕਰਦੇ ਨੇ, ਵੀ ਇਹ ਮੁਜਰਮ ਹੈ, ਇਹਨੇ ਕੁਛ ਨਾ ਕੁਛ ਗਲਤ ਕੀਤਾ। ਉਹਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਜਾਂਦਾ। ਸੀਬੀਆਈ ਨੇ ਪਹਿਲੀ ਵਾਰ ਬੁਲਾਇਆ ਤੇ ਪਹਿਲੀ ਵਾਰ ਹੀ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਉਹਦਾ ਕਦੇ ਨਾਮ ਹੀ ਨਹੀਂ ਲਿਖਿਆ, ਉਹਦਾ ਨਾਮ ਹੀ ਨਹੀਂ ਲਿਆ ਤੇ ਪੁੱਛਗਿੱਛ ਤਾਂ ਬਿਲਕੁਲ ਵੀ ਨਹੀਂ ਹੋਈ। ਉਸ ਤੋਂ ਬਾਅਦ ਪਿਤਾ ਦੀ ਮੌਤ ਤੇ ਫਿਰ ਉੱਥੇ ਉਹਦੇ ਦੋਨਾਂ ਭਰਾਵਾਂ ਤੇ ਤੇ ਦਸ ਜਣਿਆਂ ਤੇ ਪਰਚਾ ਦਰਜ ਹੁੰਦਾ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ। ਪਰ ਜਿਹੜੀਆਂ ਮੁਸੀਬਤਾਂ ਸੀ ਉਹ ਇੱਥੇ ਬੰਦ ਨਹੀਂ ਸੀ ਹੁੰਦੀਆਂ। ਇੱਕ ਪਾਵਰਫੁਲ ਬੰਦੇ ਨਾਲ, ਇੱਕ ਪੈਸਾ ਤੇ ਰੁਤਬੇ ਵਾਲੇ ਬੰਦੇ ਦੇ ਨਾਲ ਇਹਨਾਂ ਦਾ ਸਾਹਮਣਾ ਸੀ। ਸੀਬੀਆਈ ਇਹਦੇ ਵਿੱਚ ਕਾਰਵਾਈ ਕਰਦੀ ਹੈ, ਗਵਾਹ ਜਿਹੜੇ ਸੀ ਉਹਨਾਂ ਦੇ ਬਿਆਨ ਲਏ ਜਾਂਦੇ ਨੇ, ਗਵਾਹ ਤਿਆਰ ਕੀਤੇ ਜਾਂਦੇ ਨੇ। ਹੁਣ ਇਸ ਕੇਸ ਦੇ ਵਿੱਚ ਅਹਿਮ ਗਵਾਹ ਸੀ ਇੱਕ ਲੜਕੀ ਦੀ ਚਾਚੀ ਤੇ ਇੱਕ ਲੜਕੀ ਦੀ ਮਾਸੀ। ਮਹਿੰਦਰ ਜਿਹੜਾ ਵਕੀਲ ਸੀ, ਪੂਰੀ ਜੀ ਜਾਨ ਲਾ ਕੇ ਲੱਗਿਆ ਹੋਇਆ ਸੀ ਵੀ ਲੜਕੀ ਨੂੰ ਇਨਸਾਫ ਮਿਲੇ ਤੇ ਲੜਕੀ ਦੀ ਜਾਨ ਨੂੰ ਖਤਰਾ ਸੀ। ਕੋਰਟ ਵੱਲੋਂ ਆਰਡਰ ਕੀਤਾ ਜਾਂਦਾ ਹੈ, ਇਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਹੈ, ਤਿੰਨ ਗਨਮੈਨ ਦਿੱਤੇ ਜਾਂਦੇ ਨੇ। ਤਿੰਨ ਗਨਮੈਨ ਹਰ ਟਾਈਮ ਨਾਲ ਰਹਿੰਦੇ ਸੀ ਜਿੱਥੇ ਵੀ ਜਾਣਾ ਹੋਵੇ। ਹੁਣ ਇਹਨਾਂ ਨੇ ਰਾਏਬਰੇਲੀ ਜਾਣਾ ਸੀ। ਰਾਏਬਰੇਲੀ ਉਹ ਲੜਕੀ ਦਾ ਚਾਚਾ ਜਿਹੜਾ ਜੇਲ੍ਹ ਦੇ ਵਿੱਚ ਬੰਦ ਸੀ, ਉਹਨੂੰ ਮਿਲਣ ਜਾਣਾ ਸੀ। ਚਾਚੀ ਨੇ, ਮਾਸੀ ਨੇ, ਇੱਕ ਦੀ ਮਾਂ, ਇੱਕ ਖੁਦ ਤੇ ਇੱਕ ਵਕੀਲ ਮਹਿੰਦਰ। ਹੁਣ ਜਿਹੜੇ ਗਨਮੈਨ ਸੀ ਉਹਨਾਂ ਨੇ ਨਾਲ ਜਾਣਾ ਸੀ, ਪਰ ਗਨਮੈਨਾਂ ਦਾ ਕਹਿਣਾ ਸੀ ਵੀ ਲੜਕੀ ਨੇ ਖੁਦ ਸਾਨੂੰ ਕਿਹਾ ਵੀ ਅਸੀਂ ਗੱਡੀ ਦੇ ਵਿੱਚ ਪੰਜ ਜਣੇ ਆ ਸਕਦੇ ਹਾਂ, ਇਸ ਕਰਕੇ ਤੁਸੀਂ ਰਹਿਣ ਦਿਓ। ਬਲਕਿ ਪ੍ਰਕਿਰਿਆ ਇਹ ਹੁੰਦੀ ਹੈ, ਜੇ ਜਿਹਨੂੰ ਸੁਰੱਖਿਆ ਦਿੱਤੀ ਹੋਵੇ, ਜੇ ਨਾ ਵੀ ਕਰੇ ਤਾਂ ਇਹਨਾਂ ਨੇ ਆਪਣੇ ਉੱਚ ਅਧਿਕਾਰੀਆਂ ਨੂੰ ਸੂਚਿਤ ਕਰਨਾ ਹੁੰਦਾ, ਪਰ ਇੱਥੇ ਐਸਾ ਕੁਝ ਨਹੀਂ ਕੀਤਾ ਜਾਂਦਾ। ਹੁਣ ਸਾਰੇ ਪਿੰਡ ਨੂੰ ਪਤਾ ਹੁੰਦਾ ਵੀ ਇਹਨਾਂ ਨੇ ਰਾਏਬਰੇਲੀ ਜਾਣਾ ਹੈ। ਰਾਏਬਰੇਲੀ ਜਾਂਦੇ ਨੇ। ਰਾਏਬਰੇਲੀ ਤੋਂ ਪੱਚੀ ਕਿਲੋਮੀਟਰ ਪਹਿਲਾਂ ਇੱਕ ਤੇਜ਼ ਟਰੱਕ ਰਾਏਬਰੇਲੀ ਤੋਂ ਵੱਲੋਂ ਆਉਂਦਾ ਹੁੰਦਾ। ਜਿਹੜੇ ਚਸ਼ਮਦੀਦ ਦੇਖਣ ਵਾਲੇ ਸੀ ਉਹਨਾਂ ਦੇ ਕਹਿਣ ਦੇ ਮੁਤਾਬਕ ਟਰੱਕ ਬਹੁਤ ਜ਼ਿਆਦਾ ਤੇਜ਼ ਸੀ। ਉਹ ਸਿੱਧਾ ਆਉਂਦਾ, ਇਸ ਗੱਡੀ ਨੂੰ ਨਿਸ਼ਾਨਾ ਬਣਾਉਂਦਾ ਤੇ ਗੱਡੀ ਨੂੰ ਠੋਕ ਦਿੱਤਾ ਜਾਂਦਾ। ਗੱਡੀ ਬਹੁਤ ਦੂਰ ਜਾ ਕੇ ਗਿਰਦੀ ਹੈ, ਘਿਸੜਦੀ ਜਾਂਦੀ ਹੈ ਤੇ ਉਹ ਡਰਾਈਵਰ ਜਿਹੜਾ ਸੀ ਉੱਥੋਂ ਫਰਾਰ ਹੋ ਜਾਂਦਾ। ਇਸ ਗੱਡੀ ਦੇ ਵਿੱਚੋਂ ਇੱਕ ਲੜਕੀ ਨਿਕਲਣ ਦੀ ਕੋਸ਼ਿਸ਼ ਕਰਦੀ, ਉਹ ਲੜਕੀ ਹੁੰਦੀ ਹੈ ਖੁਦ ਜਿਹਦੇ ਨਾਲ ਰੇਪ ਹੋਇਆ ਸੀ। ਚਸ਼ਮਦੀਦਾਂ ਵੱਲੋਂ ਉਹਨੂੰ ਕੱਢਿਆ ਜਾਂਦਾ, ਸਾਰਿਆਂ ਨੂੰ ਹਸਪੀਟਲ ਪਹੁੰਚਾਇਆ ਜਾਂਦਾ। ਉੱਥੇ ਚਾਚੀ ਦੀ ਤੇ ਮਾਸੀ ਦੀ ਮੌਤ ਹੋ ਜਾਂਦੀ ਹੈ, ਜਿਹੜੀਆਂ ਸੀਬੀਆਈ ਦੀਆਂ ਮੁੱਖ ਗਵਾਹ ਹੁੰਦੀਆਂ ਨੇ। ਜਿਹੜਾ ਵਕੀਲ ਹੁੰਦਾ ਉਹ ਕੋਮਾ 'ਚ ਚਲਾ ਜਾਂਦਾ। ਲੜਕੀ ਬਹੁਤ ਜ਼ਿਆਦਾ ਜ਼ਖਮੀ ਹੁੰਦੀ ਹੈ, ਉਹ ਵੀ ਕੋਮਾ 'ਚ ਚਲੀ ਜਾਂਦੀ। ਦੋ ਜਣਿਆਂ ਦੀ ਮੌਕੇ ਤੇ ਮੌਤ ਹੁੰਦੀ ਹੈ, ਵਕੀਲ ਵੀ ਬਾਅਦ ਦੇ ਵਿੱਚ ਦਮ ਤੋੜਦਾ। ਦੂਜੇ ਪਾਸੇ ਹੈਰਾਨੀ ਵਾਲੀ ਗੱਲ, ਉਹ ਟਰੱਕ ਜਿਹੜਾ ਹੁੰਦਾ, ਉਹਦੀ ਨੰਬਰ ਪਲੇਟ ਤੇ ਗਰੀਸ ਲੱਗੀ ਹੁੰਦੀ ਹੈ। ਡਰਾਈਵਰ ਫਰਾਰ ਹੋ ਜਾਂਦਾ, ਪਰ ਕੁਝ ਸਮੇਂ ਬਾਅਦ ਹੀ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਬੜੀ ਹੈਰਾਨੀ ਦੀ ਗੱਲ। ਤੇ ਜਿਹੜੀ ਗਰੀਸ ਲੱਗੀ ਹੁੰਦੀ ਹੈ, ਉਹਦੇ ਬਾਰੇ ਜਦੋਂ ਸਵਾਲ ਜਵਾਬ ਹੁੰਦੇ ਨੇ ਤਾਂ ਪੁਲਿਸ ਵਾਲਿਆਂ ਦਾ ਕਹਿਣਾ ਸੀ ਵੀ ਕਈ ਲੋਕ ਜਿਹੜੇ ਟਰੱਕ ਡਰਾਈਵਰ ਹੁੰਦੇ ਨੇ, ਓਵਰਲੋਡ ਉਹਨਾਂ ਨੇ ਮਾਲ ਭਰਿਆ ਹੁੰਦਾ, ਉਹ ਤੋਂ ਬਚਣ ਵਾਸਤੇ ਨੰਬਰ ਪਲੇਟ ਨਾਲ ਛੇੜਛਾੜ ਕਰਦੇ ਨੇ, ਪਰ ਇੱਥੇ ਟਰੱਕ ਬਿਲਕੁਲ ਖਾਲੀ ਸੀ। ਉਹਨਾਂ ਦੀ ਜਿਹੜੀ ਇਹ ਦਲੀਲ ਸੀ, ਇਹ ਵੀ ਸਿਰੇ ਤੋਂ ਹੀ ਖਾਰਜ ਹੋ ਜਾਂਦੀ ਹੈ। ਟਰੱਕ ਮਾਲਕ ਤੋਂ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਦਾ ਕਹਿਣਾ ਸੀ ਵੀ ਮੈਂ ਫਾਈਨਾਂਸ ਕਰਾਇਆ ਸੀ ਟਰੱਕ, ਇਹਦੀ ਕਿਸ਼ਤ ਨਹੀਂ ਭਰੀ ਤੇ ਨੰਬਰ ਤੇ ਇਸ ਕਰਕੇ ਗਰੀਸ ਲਾਈ ਸੀ ਵੀ ਕਿਤੇ ਜੇ ਫਾਈਨਾਂਸਰ ਦੇਖ ਲੈਣ ਤਾਂ ਉਹ ਟਰੱਕ ਨੂੰ ਫੜ ਸਕਦੇ ਨੇ। ਹੁਣ ਐਵੇਂ ਦੀਆਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ, ਪਰ ਇੱਥੇ ਸੀਬੀਆਈ ਦੇ ਮੇਨ ਗਵਾਹ ਖਤਮ ਹੋ ਜਾਂਦੇ ਨੇ, ਉਹ ਵਕੀਲ ਦੀ ਵੀ ਬਾਅਦ ਦੇ ਵਿੱਚ ਮੌਤ ਹੋ ਜਾਂਦੀ ਹੈ, ਲੜਕੀ ਬਚਦੀ ਹੈ, ਲੜਕੀ ਕੋਮਾ ਦੇ ਵਿੱਚ ਚਲੀ ਜਾਂਦੀ ਹੈ। ਫਿਰ ਇਹ ਕੇਸ ਯੂਪੀ ਤੋਂ ਦਿੱਲੀ ਟਰਾਂਸਫਰ ਹੁੰਦਾ, ਕੋਰਟ ਵਿੱਚ ਦਖਲਅੰਦਾਜ਼ੀ ਕਰਦਾ, ਸੁਪਰੀਮ ਕੋਰਟ ਵੱਲੋਂ ਦਖਲਅੰਦਾਜ਼ੀ ਕੀਤੀ ਜਾਂਦੀ ਹੈ ਤੇ ਯੂਪੀ ਸਰਕਾਰ ਨੂੰ ਕਿਹਾ ਜਾਂਦਾ ਹੈ ਵੀ ਇਹਦੇ ਰਹਿਣ ਦਾ ਪ੍ਰਬੰਧ ਕੀਤਾ ਜਾਏ, ਇਹਦਾ ਪੰਦਰਾਂ ਹਜ਼ਾਰ ਰੁਪਏ ਨੂੰ ਮਹੀਨੇ ਦਾ ਖਰਚਾ ਦਿੱਤਾ ਜਾਏ, ਕਿਉਂਕਿ ਉੱਥੇ ਹੁਣ ਇਹ ਨਹੀਂ ਰਹਿ ਸਕਦੀ। ਜੇ ਇਸ ਤਰੀਕੇ ਨਾਲ ਵਾਰਦਾਤ ਹੋ ਸਕਦੀ ਹੈ ਤਾਂ ਕੱਲ ਨੂੰ ਇਹਨੂੰ ਫਿਰ ਦੁਬਾਰਾ ਕੁਝ ਹੋ ਸਕਦਾ। ਲੜਕੀ ਆਪਣੀ ਜਿੱਦ ਤੇ ਅੜ ਜਾਂਦੀ ਹੈ ਵੀ ਇਹਨੂੰ ਇੱਕ ਵਾਰੀ ਜੇਲ੍ਹ ਦੇ ਵਿੱਚ ਪਹੁੰਚਾਉਣਾ ਹੀ ਪਹੁੰਚਾਉਣਾ। ਜੋ ਕੁਛ ਇਹਨੇ ਕੀਤਾ, ਉਹਦੇ ਨਾਲ ਰੇਪ ਹੋਇਆ, ਉਹਦੇ ਪਿਓ ਦੀ ਮੌਤ ਹੋਈ ਜੇਲ੍ਹ ਦੇ ਵਿੱਚ, ਪਰਿਵਾਰ ਤੇ ਕਈ ਤਰ੍ਹਾਂ ਦੇ ਮੁਕੱਦਮੇ ਠੋਕੇ ਗਏ, ਉਸ ਤੋਂ ਬਾਅਦ ਉਹਦੀ ਚਾਚੀ ਤੇ ਮਾਸੀ ਵੀ ਮਾਰੀਆਂ ਗਈਆਂ, ਇੱਕ ਵਕੀਲ ਵੀ ਮਾਰਿਆ ਗਿਆ। ਸੀਬੀਆਈ ਫਿਰ ਚਾਰਜ ਸ਼ੀਟ ਦਾਖਲ ਕਰਦੀ ਹੈ, ਦਿੱਲੀ ਦੇ ਵਿੱਚ ਸੁਣਵਾਈ ਸ਼ੁਰੂ ਹੁੰਦੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਕੁਲਦੀਪ ਸਿੰਘ ਸੇਂਗਰ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਤੇ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਕੋਰਟ ਦੇ ਆਰਡਰ ਦੇ ਮੁਤਾਬਿਕ ਵੀ ਇੱਕ ਪਬਲਿਕ ਸਰਵੈਂਟ ਹੈ ਜਿਹੜਾ ਪੋਸਕੋ ਦੇ ਅਧੀਨ ਇਹ ਤੇ ਕੇਸ ਕੀਤਾ ਜਾਂਦਾ ਹੈ, ਉਸ ਕੇਸ ਦੇ ਵਿੱਚ ਜੇ ਇੱਕ ਆਮ ਬੰਦੇ ਤੇ ਪੋਸਕੋ ਲੱਗਦੀ ਹੈ ਤਾਂ ਉਹਨੂੰ ਸੱਤ ਸਾਲ ਦੀ ਘੱਟੋ ਘੱਟ ਸਜ਼ਾ, ਵੱਧ ਤੋਂ ਵੱਧ ਉਮਰ ਕੈਦ। ਪਰ ਜੇ ਇੱਕ ਪਬਲਿਕ ਸਰਵੈਂਟ ਹੈ ਜਿਹੜਾ ਪਬਲਿਕ ਦੀ ਸੇਵਾ ਕਰਨ ਵਾਸਤੇ, ਜੇ ਉਹ ਕੋਈ ਐਸਾ ਕਰਦਾ ਹੈ ਜੁਰਮ ਤੇ ਉਹ ਤੇ ਪੋਕਸੋ ਲੱਗਦੀ ਹੈ ਤਾਂ ਉਹਨੂੰ ਘੱਟੋ ਘੱਟ ਮਿਨੀਮਮ ਵੀਹ ਸਾਲ ਤੇ ਵੱਧ ਤੋਂ ਵੱਧ ਉਮਰ ਕੈਦ। ਹੁਣ ਪਬਲਿਕ ਸਰਵੈਂਟ ਸੀ, ਇਹਨੇ ਇੱਕ ਐਮਐਲਏ ਸੀ, ਜਿੱਤਿਆ ਹੋਇਆ ਐਮਐਲਏ ਸੀ, ਚਾਰ ਵਾਰ ਦਾ ਐਮਐਲਏ ਸੀ। ਉਸ ਸਮੇਂ ਜਦੋਂ ਇਹ ਵਾਰਦਾਤ ਹੁੰਦੀ ਹੈ, ਉਸ ਸਮੇਂ ਵੀ ਇਹ ਐਮਐਲਏ ਸੀ, ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਪਰਿਵਾਰ ਨੂੰ ਕੁਝ ਰਾਹਤ ਮਿਲਦੀ ਹੈ, ਹਾਲਾਂਕਿ ਉਹ ਲੜਕੀ ਦਾ ਕਹਿਣਾ ਸੀ ਵੀ ਸਾਡੇ ਜ਼ਖਮਾਂ ਨੂੰ ਠੰਡਕ ਤਾਂ ਮਿਲਦੀ ਜੇ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ। ਕਿੰਨੇ ਅਤਿਆਚਾਰ ਸਾਡੇ ਨਾਲ ਹੋਏ, ਸਾਨੂੰ ਆਪਣਾ ਪਿੰਡ, ਆਪਣਾ ਪ੍ਰਦੇਸ਼ ਛੱਡਣ ਤੇ ਮਜਬੂਰ ਹੋਣਾ ਪਿਆ, ਸਾਨੂੰ ਦਿੱਲੀ ਦੇ ਵਿੱਚ ਰਹਿਣ ਲਈ ਮਜਬੂਰ ਹੋਣਾ ਪਿਆ। ਕਈ ਸਾਲ ਬੀਤਦੇ ਨੇ, ਕਰੀਬ ਸੱਤ ਸਾਢੇ ਸੱਤ ਸਾਲ ਬੀਤ ਜਾਂਦੇ ਨੇ। ਆ ਹੁਣ ਦਸੰਬਰ ਦੇ ਵਿੱਚ ਹਾਈ ਕੋਰਟ ਦੇ ਵਿੱਚੋਂ ਉਸ ਬੰਦੇ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਉੱਥੇ ਕਿਹਾ ਇਹ ਜਾਂਦਾ ਉਹਦੇ ਵਕੀਲਾਂ ਵੱਲੋਂ ਵੀ ਇਹ ਪਬਲਿਕ ਸਰਵੈਂਟ ਨਹੀਂ, ਉਹ ਤਾਂ ਜਿਹੜੇ ਜੌਬ ਕਰਦੇ ਨੇ, ਨੌਕਰੀ ਕਰਦੇ ਨੇ, ਡੀਐਮ, ਐਸਡੀਐਮ ਉਹ ਨੇ। ਪਹਿਲੀ ਵਾਰ ਪਤਾ ਲੱਗਿਆ ਵੀ ਜਿਹੜਾ ਐਮਐਲਏ ਇੱਕ ਪ੍ਰਾਈਵੇਟ ਹੈ, ਕੋਈ ਪ੍ਰਾਈਵੇਟ ਸੰਸਥਾ ਹੈ।
ਕਿਸ ਕਿਸ ਤਰੀਕੇ ਦੇ ਨਾਲ ਕਾਨੂੰਨ ਨੂੰ ਛਿੱਕੇ ਟੰਗ ਦਿੱਤਾ ਜਾਂਦਾ ਹੈ। ਹਾਲਾਂਕਿ ਇਹਦੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਹੋਣੀ ਹੈ ਤੇ ਪਿਓ ਦਾ ਜਿਹੜਾ ਕਤਲ ਹੋਇਆ ਸੀ ਉਹ ਵੀ ਸੀਬੀਆਈ ਸਾਬਤ ਕਰਦੀ ਹੈ ਵੀ ਇਹਨੂੰ ਕੁੱਟ ਕੇ ਮਾਰਿਆ ਗਿਆ। ਤਿੰਨ ਪੁਲਿਸ ਵਾਲੇ ਤੇ ਕੁਲਦੀਪ ਸੈਂਗਰ ਤੇ ਇਹਦੇ ਜਿਹੜੇ ਹੋਰ ਹਮਾਇਤੀ ਸੀ, ਉਹਨਾਂ ਨੂੰ ਦਸ ਸਾਲ ਦੀ ਸਜ਼ਾ ਦਿੱਤੀ ਜਾਂਦੀ ਹੈ। ਇਹਦੇ ਵਿੱਚ ਦਸ ਸਾਲ ਦੀ ਸਜ਼ਾ ਕੁਲਦੀਪ ਸੈਂਗਰ ਨੂੰ ਵੀ ਮਿਲੀ। ਹਾਲਾਂਕਿ ਉਹ ਕੇਸ ਦੇ ਵਿੱਚ ਜ਼ਮਾਨਤ ਮਿਲੀ, ਪਰ ਜਿਹੜਾ ਕਤਲ ਦਾ ਕੇਸ ਹੈ ਪਿਓ ਦਾ, ਉਹਦੇ ਵਿੱਚ ਜਿਹੜੀ ਦਸ ਸਾਲ ਦੀ ਸਜ਼ਾ, ਉਹਦੀ ਜ਼ਮਾਨਤ ਨਹੀਂ ਮਿਲੀ। ਇਸ ਕਰਕੇ ਉਹ ਜੇਲ੍ਹ ਦੇ ਵਿੱਚੋਂ ਬਾਹਰ ਹਜੇ ਨਹੀਂ ਆਇਆ ਤੇ ਸੁਪਰੀਮ ਕੋਰਟ ਦੇ ਵਿੱਚ ਇਸ ਜਿਹੜੀ ਜ਼ਮਾਨਤ ਮਿਲੀ ਹੈ ਇਹਦੇ ਖਿਲਾਫ ਵੀ ਅਪੀਲ ਕੀਤੀ ਹੈ ਉਹ ਲੜਕੀ ਨੇ ਵੀ, ਤੇ ਦੂਜਾ ਸੀਬੀਆਈ ਦਾ ਵੀ ਕਹਿਣਾ ਵੀ ਜਿਹੜਾ ਇਹ ਫੈਸਲਾ ਆਇਆ ਜ਼ਮਾਨਤ ਦਾ ਇਹ ਗਲਤ ਹੈ ਤੇ ਉਹ ਸੁਪਰੀਮ ਕੋਰਟ ਦੇ ਵਿੱਚ ਜਾਣਗੇ ਇਸ ਫੈਸਲੇ ਦੇ ਖਿਲਾਫ। ਉਮੀਦ ਕਰਦੇ ਹਾਂ ਵੀ ਜਿਹੜੀ ਇਹਨੇ ਜੋ ਕੁਝ ਵੀ ਕੀਤਾ, ਇਹਨੂੰ ਇਹਦੀ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਕਾਨੂੰਨ ਪੈਸੇ ਵਾਲੇ ਲਈ, ਪਾਵਰਫੁਲ ਬੰਦੇ ਦੇ ਲਈ ਅੱਡ ਅੱਡ ਨਹੀਂ ਹੋਣਾ ਚਾਹੀਦਾ। ਜੇ ਕਿਸੇ ਆਮ ਬੰਦੇ ਤੇ ਇਸ ਤਰ੍ਹਾਂ ਦਾ ਕੋਈ ਕੇਸ ਹੁੰਦਾ ਤਾਂ ਕੀ ਉਹਨੂੰ ਇਸ ਤਰੀਕੇ ਨਾਲ ਜ਼ਮਾਨਤ ਮਿਲਦੀ? ਕਦੇ ਵੀ ਨਹੀਂ ਮਿਲਦੀ। ਅੱਜ ਵੀ ਉਹ ਲੜਕੀ ਇਨਸਾਫ ਦਾ ਇੰਤਜ਼ਾਰ ਕਰਦੀ ਹੈ, ਅੱਜ ਵੀ ਉਹਨੂੰ ਖਤਰਾ ਹੈ, ਅੱਜ ਵੀ ਉਹਦਾ ਕਹਿਣਾ ਵੀ ਅਸੀਂ ਉੱਥੇ ਨਹੀਂ ਜਾ ਸਕਦੇ, ਅੱਜ ਵੀ ਉਹਨੂੰ ਖਤਰਾ ਵੀ ਉਹਦੇ ਜਵਾਕਾਂ ਦੇ ਨਾਲ, ਉਹਦੇ ਪਤੀ ਦੇ ਨਾਲ, ਕਿਸੇ ਦੇ ਨਾਲ ਵੀ ਕੋਈ ਘਟਨਾ ਵਾਪਰ ਸਕਦੀ ਹੈ। ਇੱਕ ਪਾਵਰਫੁਲ ਬੰਦੇ ਨੇ ਸਾਰਾ ਘਰ ਜਿਹੜਾ ਸੀ ਉਹ ਤਹਿਸ ਨਹਿਸ ਕਰਕੇ ਰੱਖਤਾ ਤੇ ਹੁਣ ਸਾਰੇ ਦੇਸ਼ ਦੀ ਤੇ ਸਾਰੇ ਮੀਡੀਆ ਦੀ ਨਜ਼ਰ ਹੈ ਵੀ ਸੁਪਰੀਮ ਕੋਰਟ ਤੋਂ ਕੀ ਆਰਡਰ ਆਉਂਦਾ। ਉਮੀਦ ਕਰਦੇ ਹਾਂ ਵੀ ਜੋ ਦੇਸ਼ ਵਾਸੀ ਚਾਹੁੰਦੇ ਨੇ ਕੁਲਦੀਪ ਸੈਂਗਰ ਨੂੰ ਉਹਦੇ ਕਰਮਾਂ ਦੀ ਸਜ਼ਾ ਮਿਲੇ, ਤਾਂ ਹੋ ਸਕਦਾ ਸੁਪਰੀਮ ਕੋਰਟ ਤੋਂ ਉਹੀ ਆਰਡਰ ਆਵੇ। ਲੋਕ ਬਹੁਤ ਜ਼ਿਆਦਾ ਤੰਗ ਸੀ। ਇਹ ਸਾਰਾ ਕੁਝ ਹੋਇਆ ਇਹਦੇ ਭਰਾਵਾਂ ਕਰਕੇ, ਕਿਉਂਕਿ ਇਹਦੇ ਭਰਾਵਾਂ ਦਾ ਉੱਥੇ ਲੋਕਾਂ ਦਾ ਆਲੇ ਦੁਆਲਿਆਂ ਦਾ ਕਹਿਣਾ ਸੀ ਵੀ ਸਭ ਤੋਂ ਜ਼ਿਆਦਾ ਲੋਕਾਂ ਨੂੰ ਉਹ ਤੰਗ ਕਰਦੇ ਸੀ, ਇੰਨੀ ਜ਼ਿਆਦਾ ਉਹਨਾਂ ਦੀ ਬਦਮਾਸ਼ੀ ਚੱਲਦੀ ਸੀ, ਕਿਸੇ ਨਾਲ ਕੋਈ ਵੀ ਵਾਰਦਾਤ ਕਰ ਦੇਣ ਉਹਨਾਂ ਦੇ ਖਿਲਾਫ ਕੋਈ ਬੋਲਣ ਵਾਲਾ ਨਹੀਂ ਸੀ। ਜੇ ਆਪਣੇ ਭਰਾਵਾਂ ਨੂੰ ਵੀ ਥੋੜਾ ਜਿਹਾ ਕੱਸ ਕੇ ਰੱਖਿਆ ਹੁੰਦਾ ਤਾਂ ਸ਼ਾਇਦ ਅੱਜ ਉਹਨੂੰ ਵੀ ਇਹ ਦਿਨ ਨਾ ਦੇਖਣੇ ਪੈਂਦੇ ਤੇ ਇੱਕ ਪਰਿਵਾਰ ਵੀ ਇਸ ਤਰੀਕੇ ਦੇ ਨਾਲ ਤਹਿਸ ਨਹਿਸ ਨਾ ਹੁੰਦਾ। ਇਹ ਪਰਿਵਾਰ ਸੀ ਕੁਲਦੀਪ ਸਿੰਘ ਸੈਂਗਰ ਦਾ, ਜਿਹੜਾ ਚਾਰ ਵਾਰ ਐਮਐਲਏ ਜਿੱਤਿਆ ਤੇ ਇੱਕ ਪਾਵਰਫੁਲ ਬੰਦਾ ਸੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।